ਜ਼ਿਲ੍ਹਾ ਨਵਾਂਸ਼ਹਿਰ ਦੇ ਕਸਬਾ ਔੜ ਦੀ ਸ਼ਮਸ਼ਾਨ ਘਾਟ ਵਿੱਚ ਇੱਕ ਨੌਜਵਾਨ ਨਸ਼ੇ ਦੀ ਧੁੱਤ ਹਾਲਤ ਵਿੱਚ ਭੇਦ:ਭਰੇ ਹਾਲਾਤਾਂ ਵਿੱਚ ਪਿਆ ਮਿਲਿਆ। ਸ਼ਮਸ਼ਾਨਘਾਟ ਵਿੱਚ ਮਸੀਹਾ ਬਣ ਕੇ ਪਹੁੰਚੇ ਐਂਟੀ ਡਰੱਗ ਕਮੇਟੀ ਦੇ ਪ੍ਰਧਾਨ ਕਮਲਜੀਤ ਸਾਜਨ ਨੇ ਮੌਕੇ ਤੇ ਜਾ ਕੇ ਦੇਖਿਆ ਤਾਂ ਇੱਕ ਨੌਜਵਾਨ ਜੋ ਨਸ਼ੇ ਦੀ ਓਵਰਡੋਜ਼ ਦੇ ਕਾਰਨ ਬੇਸੁਰਤ ਪਿਆ ਸੀ, ਜਿਸ ਨੂੰ 108 ਐਂਬੂਲੈਂਸ ਰਾਹੀਂ ਹਸਪਤਾਲ ਪਹੁੰਚਾਇਆ ਗਿਆ। ਜ਼ਿਕਰਯੋਗ ਹੈ ਕਿ ਇਹ ਸ਼ਮਸ਼ਾਨਘਾਟ ਨਸ਼ੇੜੀਆਂ ਦਾ ਅੱਡਾ ਬਣ ਗਈ ਹੈ ਅਤੇ ਇਸ ਤੋਂ ਪਹਿਲਾਂ ਵੀ ਨਸ਼ੇ ਦੀ ਓਵਰਡੋਜ਼ ਨਾਲ ਨੌਜਵਾਨਾਂ ਦੀ ਮੌਤ ਹੋ ਚੁੱਕੀ ਹੈ। ਇਸ ਦੀ ਆੜ ਵਿੱਚ ਨਸ਼ਾ ਵੇਚਣ ਵਾਲੇ ਵੀ ਬੇਖੌਫ ਹੋ ਕੇ ਨਸ਼ਾ ਵੇਚਦੇ ਹਨ, ਪਰ ਹੈਰਾਨੀ ਦੀ ਗੱਲ ਇਹ ਹੈ ਕਿ ਵੱਡੇ ਤਸਕਰ ਪੁਲਿਸ ਦੇ ਹੱਥ ਨਹੀਂ ਲੱਗਦੇ, ਬਲਕਿ 5 ਤੋਂ 10 ਗ੍ਰਾਮ ਵਾਲੇ ਨੂੰ ਫੜ ਕੇ ਹੀ ਪੁਲਿਸ ਆਪਣੀ ਪਿੱਠ ਥਪਥਪਾਉਂਦੀ ਰਹਿੰਦੀ ਹੈ। ਆਖਰ ਨਸ਼ੇ ਦੇ ਤਸਕਰਾਂ ਦੇ ਹੱਥ ਨਾ ਜਾਣੇ ਕਿੰਨੇ ਲੰਬੇ ਹਨ ਕਿ ਪੁਲਿਸ ਦੇ ਹੱਥ ਉਨ੍ਹਾਂ ਤੱਕ ਪਹੁੰਚ ਨਹੀਂ ਰਹੇ ਹਨ। ਉੱਥੇ ਹੀ ਆਏ ਦਿਨ ਕਸਬਾ ਔੜ ਦੇ ਵਿੱਚ ਨੌਜਵਾਨ ਨਸ਼ੇ ਦੇ ਵਿੱਚ ਧੁੱਤ ਸੜਕ ਦੇ ਕਿਨਾਰੇ ਪਏ ਮਿਲ ਚੁੱਕੇ ਹਨ।
ਤੇ ਦੁਕਾਨ ਤੇ ਬੈਠੇ ਸੀਗੇ, ਨਾਲ ਮੇਰੇ ਸੀਗੇ ਸਕਲਾਨੀ ਸਾਹਿਬ, ਪਰਮਿੰਦਰ ਸਕਲਾਨੀ। ਸਾਨੂੰ ਫੋਨ ਆਇਆ ਵੀ ਮੁੰਡਾ ਇੱਕ ਮਰਿਆ ਪਿਆ ਸਿਵਿਆਂ 'ਚ। ਅਸੀਂ ਭੱਜ ਕੇ ਦੋਨੋਂ ਪਹੁੰਚੇ ਹਾਂ ਜੀ ਉੱਥੇ। ਜਦੋਂ ਜਾ ਕੇ ਦੇਖਿਆ, ਮੁੰਡਾ ਅੱਧ ਮਰਿਆ ਪਿਆ ਹੋਇਆ ਸੀਗਾ। ਫਿਰ ਅਸੀਂ ਉਹਦਾ ਐਡਰੈਸ ਲੱਭਿਆ, ਆਧਾਰ ਕਾਰਡ ਲੱਭਿਆ, ਉਹ ਤੋਂ ਉਹਦਾ ਪਿੰਡ ਪਤਾ ਲੱਗਾ ਲਸਾੜਾ। ਲਸਾੜੇ ਪੰਚ ਸਾਹਿਬ ਨੂੰ ਫੋਨ ਕੀਤਾ, ਉਹਨਾਂ ਨੂੰ ਪੁੱਛਿਆ ਮੁੰਡਾ ਕਿੱਦਾਂ ਆ? ਉਹਨਾਂ ਨੇ ਦੱਸਿਆ ਵੀ ਮੁੰਡਾ ਨਸ਼ਈ ਆ। ਹਾਲਤ ਉਹਦੀ ਇੰਨੀ ਮਾੜੀ ਸੀ ਨਾ ਭਾਜੀ, 3 ਘੰਟੇ ਹੀ ਉੱਥੇ ਬੈਠੇ ਦੇ ਕੋਲ। ਪੁਲਿਸ ਨੂੰ ਫੋਨ ਕੀਤਾ, ਐਸਪੀਡੀ ਸਾਹਿਬ ਨੂੰ ਫੋਨ ਕੀਤਾ ਵੀ ਭਾਈ ਬੰਦਾ ਇੱਥੇ ਮਰ ਜਾਣਾ, ਭੇਜੋ ਕਿਸੇ ਨੂੰ। ਘੰਟੇ ਬਾਅਦ ਪੁਲਿਸ ਆਈ। ਉਹ ਤੋਂ ਇੱਕ ਘੰਟੇ ਬਾਅਦ ਜਦੋਂ ਫੋਨ ਕੀਤਾ, ਐਂਬੂਲੈਂਸ ਆਈ। ਮਤਲਬ ਕਿ ਉਹਦੀਆਂ ਜੇਬਾਂ 'ਚ ਮੁੰਡੇ ਦੀ ਕੈਪਸੂਲ ਸੀ, ਸਿਰਿੰਜ ਉਹਦੇ ਕੋਲ ਪਈ ਸੀ, ਬਾਂਹ 'ਚੋਂ ਕੱਢੀ ਸਿਰਿੰਜ, ਉੱਥੇ ਰੱਖੀ ਹੋਈ ਸੀ। ਨਾਲ ਦਾ ਉਹਦਾ ਸਾਥੀ ਸੀ, ਉਹ ਭੱਜ ਗਿਆ। ਇੰਨਾ ਮਾੜਾ ਹਾਲ ਸੀ ਨਾ, ਦੇਖ ਕੇ ਸਾਡੇ ਦਿਮਾਗ 'ਚ ਇਹੀ ਆਇਆ, ਜਿਹੜਾ ਕਹਿੰਦਾ ਸੀ ਪੰਜਾਬ ਨੂੰ ਮੈਂ ਰੰਗਲਾ ਬਣਾਉਣਾ, ਤੇ ਨਸ਼ੇ ਵਿੱਚ ਰੋਲਤੀ ਜਵਾਨੀ ਸਾਡੀ ਹੋਈ। ਇਹ ਹਾਲਾਤ ਸੀਗੇ ਉੱਥੇ। ਉੱਥੋਂ ਅਸੀਂ ਰੌਲਾ ਪਾ ਕੇ, ਐਂਬੂਲੈਂਸ 'ਚ ਪਾ ਕੇ, ਉੱਥੇ ਬਹੁਤ ਬੰਦੇ ਦੇਖਣ ਬਹੁਤ ਆਏ। ਕਈਆਂ ਨੂੰ ਬੇਨਤੀ ਕੀਤੀ ਅਸੀਂ ਵੀ ਭਾਈ ਸਾਹਿਬ ਕੋਈ ਸਾਡਾ ਸਾਥ ਦਿਓ, ਕੋਈ ਰਿਕਸ਼ਾ ਹੀ ਲਿਆਓ, ਰਿਕਸ਼ੇ 'ਤੇ ਪਾ ਕੇ ਲੈ ਜਾਂਦੇ ਮੁੰਡੇ ਨੂੰ। ਪਰ ਕੋਈ ਵੀ ਨਹੀਂ ਮੰਨਿਆ, ਕੋਈ ਨੂੰ ਚੱਕਣ ਨੂੰ, ਕੋਈ ਨੂੰ ਦੇਖਣ ਨੂੰ ਤਿਆਰ ਨਹੀਂ ਹੋਇਆ।
ਉਸ ਤੋਂ ਬਾਅਦ ਕਿੱਥੇ ਉਹਨਾਂ ਨੂੰ ਐਡਮਿਟ ਕਰਾਇਆ ਜੀ?
ਉਸ ਤੋਂ ਬਾਅਦ ਐਂਬੂਲੈਂਸ ਦੇ ਵਿੱਚ ਉਹਨੂੰ ਸਿਵਲ ਹਸਪਤਾਲ ਲੈ ਗਏ ਜੀ ਨਵੇਂ ਸ਼ਹਿਰ, ਉੱਥੇ ਦਾਖਲ ਕਰਾਇਆ। ਅੱਜ ਅਸੀਂ ਪਤਾ ਕੀਤਾ, ਉਹਦੀ ਸਿਹਤ ਥੋੜ੍ਹੀ ਜਿਹੀ ਠੀਕ ਆ। ਇੱਥੇ ਭਾਈ ਜ਼ਿਆਦਾ ਪੱਕੀ ਪੁਲਿਸ ਲਾਓ ਜਾਂ ਬੰਦੇ ਚੱਕੋ। ਕੈਮਰਾ ਦੀ ਕੀ ਰੋਲਾ, ਜਾਂ ਚੱਕੂਗੇ ਡੀਵੀਆਰ ਦੇ ਵਿੱਚ, ਉਹ ਵੀ ਤਾਂ ਵੇਚਦੇ ਆਊਗੇ। ਸਾਡੀ ਕਮੇਟੀ ਖੜੀ ਆ, ਸਾਨੂੰ ਜਿੱਥੇ ਕਹੂਗੇ ਅਸੀਂ ਗਵਾਹੀ ਦਿਆਂਗੇ। ਇਹਦਾ ਮਤਲਬ ਇਹ ਥੋੜ੍ਹੀ ਉਹ ਵੇਚੀ ਜਾਣ, ਲੋਕ ਮੁੰਡੇ ਮਰੀ ਜਾਣ, ਕੋਈ ਹੈ ਹੀ ਨਹੀਂ ਦੇਖ ਰਹੇ।
ਅੱਛਾ ਕਮਲ ਜੀ, ਜਿਹੜੇ ਬੱਚੇ ਇਹ ਲੱਗੇ ਹੋ ਆ, ਮੁੰਡੇ ਜਿਹੜੇ ਲੜਕੇ ਲੱਗੇ ਹੋਏ ਇਹਨਾਂ ਨਸ਼ੇ ਨੂੰ, ਉਹਨਾਂ ਲਈ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਬਈ ਉਹਨਾਂ ਨੂੰ ਤਾਂ ਮੈਂ ਇਹੀ ਕਹੂੰਗਾ, ਕਮ ਸੇ ਕਮ ਆਪਣੇ ਮਾਂ ਪਿਓ ਵੱਲ ਤਾਂ ਦੇਖੋ, ਜਿਹੜੇ ਇੰਨੀ ਮਿਹਨਤ ਕਰਕੇ ਤੁਹਾਨੂੰ ਪੜ੍ਹਾਉਂਦੇ ਲਿਖਾਉਂਦੇ ਆ। ਇਹਨਾਂ ਦਾ ਹੀ ਤਰਸ ਖਾ ਲਓ, ਇਹਨਾਂ ਦਾ ਹੀ ਖਿਆਲ ਕਰ ਲਓ, ਛੱਡ ਦਿਓ। ਪਰ ਜਦ ਤੱਕ ਨਸ਼ਾ ਵਿਕਣੋਂ ਬੰਦ ਨਹੀਂ ਹੁੰਦਾ, ਮੁੰਡੇ ਪੀਣੋਂ ਕਿੱਦਾਂ ਹਟ ਜੂਗੇ? ਜਾਂ ਉਹਨਾਂ ਨੂੰ ਇੱਕ ਦੁਕਾਨ ਬੰਦ ਹੁੰਦੀ, ਦੂਜੀ ਖੁੱਲ੍ਹ ਜਾਂਦੀ ਆ। ਚਾਹੇ ਕੋਈ ਵੀ ਨਸ਼ਾ ਆ, ਜਦ ਬੰਦੇ ਨੂੰ ਤਲਬ ਲੱਗਦੀ, ਬੰਦੇ ਨੇ ਲੈਣਾ ਹੀ ਲੈਣਾ। ਮੁੰਡੇ ਵੀ ਕਿੱਦਾਂ ਸੁਧਰੂਗੇ? ਮਿਲਣਾ ਬੰਦ ਹੋਵੇ, ਆਪੇ ਹਟੂਗੇ, ਮੈਡੀਕਲ ਦਵਾਈਆਂ ਲੈ ਕੇ ਠੀਕ ਹੋਊਗੇ।
ਪਰ ਚਾਹੁੰਦਾ ਨਹੀਂ, ਨਾ ਸਰਕਾਰ ਚਾਹੁੰਦੀ ਨਾ ਪ੍ਰਸ਼ਾਸਨ ਚਾਹੁੰਦਾ, ਦੋਨੋਂ ਚਾਹੁੰਦੇ ਵਿਕੀ ਜਾਵੇ, ਸਾਨੂੰ ਕੀ ਆ। ਤੁਸੀਂ ਆ ਕੇ ਕਿਤੇ ਹਾਲਾਤ ਤਾਂ ਦੇਖੋ, ਮੈਂ ਤੁਹਾਨੂੰ ਦਿਖਾਲਾ ਗਲੀਆਂ 'ਚ ਕਿੱਦਾਂ ਰਸ਼ ਪਿਆ ਹੁੰਦਾ।
ਸਾਜਨ ਜੀ, ਜਿਹੜੇ ਸਰਕਾਰ ਵੱਲੋਂ ਕਈ ਨਸ਼ਾ ਕੇਂਦਰ, ਛੁਡਾਊ ਕੇਂਦਰ ਖੋਲ੍ਹੇ ਗਏ ਆ, ਸਰਕਾਰ ਤਾਂ ਯਤਨ ਕਰਦੀ ਆ ਵੀ ਇਹ ਬੱਚੇ ਬਚ ਜਾਣ।
ਸਰਕਾਰ ਤਾਂ ਲਾਉਂਦੀ ਹੈ ਜੀ ਮੁੰਡਿਆਂ ਨੂੰ। ਦੇਖੋ, ਇਹ ਕੈਟਨੌਕ ਦੀ ਗੋਲੀ ਲਾਈ ਹੋਈ ਆ ਪੰਜਾਬ ਦੇ ਵਿੱਚ, ਉਹ ਵੀ ਨਸ਼ਾ ਹੀ ਆ। ਇਹ ਤਾਂ ਮੁੰਡਿਆਂ ਨੂੰ ਲਾਉਂਦੇ ਆ। ਉਹ ਕੀ ਕਰਦੇ, ਜੀਭ ਥੱਲੇ ਰੱਖਣ ਵਾਲੀ ਕਹਿ ਦਿੰਦੇ, ਮੁੰਡੇ ਨੱਕ ਨਾਲ ਖਿੱਚਦੇ ਆ। ਅਸੀਂ ਤੁਹਾਨੂੰ ਉਹ ਵੀ ਵੀਡੀਓ ਦੇ ਦਿੰਦੇ ਆ। ਸਰਕਾਰ ਛਡਾਉਂਦੀ ਨਹੀਂ, ਸਰਕਾਰ ਤਾਂ ਆਪ ਲਾਉਂਦੀ ਆ। ਮੈਂ ਤਾਂ ਹੀ ਤਾਂ ਬਾਰ-ਬਾਰ ਕਹਿੰਦਾ, ਦੇਖ ਸਰਕਾਰੇ ਤੇਰੇ ਰਾਜ ਵਿੱਚ ਸਾਰੇ ਕਿਤੇ ਚਿੱਟਾ ਵਿਕਦਾ। ਸਰਕਾਰ ਬਕਾਂਦੀ ਹੈ ਜੀ। ਅੱਗੇ ਭਗਵੰਤ ਮਾਨ ਲੋਕਾਂ ਨੂੰ ਕਹਿੰਦਾ ਸੀ ਸਰਕਾਰਾਂ ਬਕਾਂਦੀਆਂ ਤਾਂ ਹੀ ਚਿੱਟਾ ਵਿਕਦਾ, ਤੇ ਹੁਣ ਉਹ ਆਪ ਬਕਵਾਉਂਦਾ ਪਿਆ। ਅਸੀਂ ਤਾਂ ਸ਼ਰੇਆਮ ਕਹਿੰਦੇ ਆ। ਸਾਡੇ ਇੱਥੇ ਲੀਡਰਾਂ ਨੂੰ ਪੁੱਛਾਂਗੇ ਵੀ ਚਲੋ ਸਾਡੇ ਨਾਲ ਆਹ ਗਰੁੱਪ ਬਣਿਆ। ਹੁਣ ਤੁਸੀਂ ਦੇਖੋ, ਨਿੱਤ ਇੱਥੇ ਲੀਡਰ ਆਉਂਦੇ ਨਵੇਂ ਨਵੇਂ, ਪੈਲਸ ਦੇ ਵਿੱਚ ਵੀ ਆਉਂਦੇ ਰੋਜ਼। ਕਦੀ ਇਹਨਾਂ ਨੇ ਕਿਹਾ ਗਰੁੱਪ ਵਾਲਿਆਂ ਨੇ? ਗਰੁੱਪੜ ਪੈਲਸ ਦੇ ਵਿੱਚ ਨਿੱਤ ਕੋਈ ਨਾ ਕੋਈ ਲੀਡਰ ਤੁਰਿਆ ਹੁੰਦਾ, ਜਿਹੜੇ ਮੋਹਤਬਾਰ ਬਣੇ ਫਿਰਦੇ। ਅੱਜ ਤੱਕ ਇਹਨਾਂ ਨੇ ਕਿਹਾ ਲੀਡਰ ਨੂੰ ਵੀ ਚਿੱਟਾ ਬੰਦ ਕਰਾ? ਇਹ ਤਾਂ ਆਪ ਸਹਿਮਤ ਹੈ ਸਾਰੇ ਗਰੁੱਪੜ ਵਾਲੇ, ਜਿਹੜੇ ਚੁੱਪਚਾਪ ਦੇਖੀ ਜਾਂਦੇ ਆ। ਜੇ ਗਰੁੱਪੜ 'ਚ ਵਿਕਦਾ, ਮੈਂ ਗਰੁੱਪੜ ਨੂੰ ਕਹੂੰਗਾ, ਔਰ 'ਚ ਵਿਕਦਾ ਔਰ ਨੂੰ ਕਹੂੰਗਾ। ਇਸ ਟਾਈਮ ਸ਼ਰੇਆਮ ਗਰੁੱਪੜ 'ਚ ਵਿਕਦਾ ਪਿਆ ਜੀ। ਕੌਣ ਰੋਕੂਗਾ ਉਹ? ਜਿੰਨੇ ਨਿਆਣੇ ਮਰ ਗਏ ਉਹ ਵੀ ਨਹੀਂ ਕੁਛ ਕਿਤੇ, ਅਸੀਂ ਇਕੱਲੇ ਕਿੱਥੇ ਜਾਵਾਂਗੇ, ਕਿਹਨੂੰ ਕਿਹਨੂੰ ਫੜਾਂਗੇ? ਮੈਂ ਜਦ ਤੱਕ ਜੀਂਦਾ ਮੈਂ ਸਰਕਾਰ ਨੂੰ ਸ਼ੀਸ਼ਾ ਦਿਖਾਈ ਜਾਣਾ ਜੀ, ਆਹ ਦੇਖ ਲਓ ਚਿੱਟਾ ਵਿਕਦਾ। ਸਰਕਾਰ ਜੋ ਮਰਜ਼ੀ ਕਰੀ ਜਾਵੇ, ਮੇਰੇ ਤੇ ਪਰਚੇ ਪਾਉਣ, ਜੋ ਮਰਜ਼ੀ ਕਰਨ, ਮੈਂ ਇੱਦਾਂ ਸ਼ੀਸ਼ਾ ਦਿਖਾ ਲੂੰਗਾ, ਆਹ ਲਓ ਜੀ ਵਿਕਦਾ ਬਸ।